ਬਾਬਾ ਵੇਗਾ ਦੀ ਫਿਰ ਇੱਕ ਭਵਿੱਖਬਾਣੀ ਸਾਹਮਣੇ ਆਈ ਹੈ, ਜਿਹਨੂੰ ਸੁਣ ਕੇ ਦੁਨੀਆ ਦੇ ਵਿੱਚ ਫਿਰ ਡਰ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ। ਮਾਹਿਰਾਂ ਦਾ ਕਹਿਣਾ ਹੈ ਤੇ ਪਹਿਲੋਂ ਵੀ ਬਾਬਾ ਵੇਗਾ ਦੀ ਭਵਿੱਖਬਾਣੀ ਸੱਚ ਹੋ ਚੁੱਕੀ ਹੈ। ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਸਿਰਫ ਤਿੰਨ ਮਹੀਨੇ ਹੋਰ ਦੁਨੀਆ ਹੋਵੇਗੀ ਵੱਡੀ ਤਬਾਹੀ ਦਾ ਸ਼ਿਕਾਰ, ਇਹ ਉਹਨਾਂ ਨੇ ਦੱਸਿਆ ਗਿਆ। ਬੁਲਗਾਰੀਆ ਬਾਬਾ ਵੇਗਾ ਨੇ ਮਨੁੱਖਤਾ ਦੇ ਅੰਤ ਦੀ ਭਵਿੱਖਬਾਣੀ ਫਿਰ ਤੋਂ ਕਰ ਦਿੱਤੀ ਗਈ ਆ, ਜੋ ਪੂਰੀ ਦੁਨੀਆ ਨੂੰ ਡਰਾ ਰਹੀ ਹੈ। ਉਹਨਾਂ ਕਿਹਾ ਕਿ ਸੰਸਾਰ ਦਾ ਸਰਵਨਾਸ਼ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋ ਜਾਵੇਗਾ। ਹਾਲਾਂਕਿ ਬਾਬਾ ਵੇਗਾ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਪੱਚੀ ਵਿੱਚ ਭਿਆਨਕ ਘਟਨਾਵਾਂ ਵਾਪਰਨਗੀਆਂ ਜੋ ਮਨੁੱਖਤਾ ਨੂੰ ਅੰਤ ਵੱਲ ਲੈ ਜਾਣਗੀਆਂ, ਪਰ ਮਨੁੱਖਤਾ ਪੰਜਾ ਪੰਜ ਹਜ਼ਾਰ ਉਨਾਸੀ ਵਿੱਚ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਬਾਬਾ ਵੇਗਾ ਨੇ ਕਿਹਾ ਕਿ ਦੋ ਹਜ਼ਾਰ ਪੱਚੀ 'ਚ ਯੂਰਪ 'ਚ ਸੰਘਰਸ਼ ਹੋਵੇਗਾ ਜੋ ਤਬਾਹੀ ਵੱਲ ਲੈ ਜਾਵੇਗਾ। ਬੁਲਗਾਰੀਆ ਦੇ ਬਾਬਾ ਵੇਗਾ ਦੀ ਉੱਨੀ ਸੌ ਛਿਆਨਵੇਂ ਵਿੱਚ ਪਚਾਸੀ ਸਾਲ ਦੀ ਉਮਰ ਵਿੱਚ ਮੌਤ ਹੋ ਗਈ ਸੀ। ਉਹ ਦੇਖ ਨਹੀਂ ਸਕਦੀ ਸੀ ਕਿਉਂਕਿ ਬਾਰਾਂ ਸਾਲ ਦੀ ਉਮਰ ਵਿੱਚ ਧੂੜ ਦੇ ਤੂਫਾਨ ਕਾਰਨ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਹਾਲਾਂਕਿ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਸ ਕੋਲ ਭਵਿੱਖ ਦੇਖਣ ਦੀ ਸ਼ਕਤੀ ਸੀ। ਉਸ ਦੀਆਂ ਕਈ ਭਵਿੱਖਬਾਣੀਆਂ ਸਹੀ ਸਾਬਤ ਹੋਈਆਂ ਹੈ। ਬੁਲਗਾਰੀਆ ਦੇ ਬਾਬਾ ਵੇਗਾ ਵੱਲੋਂ ਕੀਤੀਆਂ ਭਵਿੱਖਬਾਣੀਆਂ ਲੋਕਾਂ ਨੂੰ ਡਰਾ ਰਹੀਆਂ ਹਨ। ਮਨੁੱਖਤਾ ਦੇ ਅੰਤ ਬਾਰੇ ਵੇਗਾ ਦੀ ਭਵਿੱਖਬਾਣੀ ਨੇ ਉਹਨਾਂ ਨੂੰ ਮੰਨਣ ਵਾਲਿਆਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਬਾਬਾ ਵੇਗਾ ਨੇ ਕਿਹਾ ਹੈ ਕਿ ਅਗਲੇ ਸਾਲ ਯਾਨੀ ਦੋ ਹਜ਼ਾਰ ਪੱਚੀ ਦੁਨੀਆ ਵਿੱਚ ਤਬਾਹੀ ਸ਼ੁਰੂ ਹੋ ਜਾਵੇਗੀ।